ਹੈਕ ਹੋਇਆ।
ਸੁਪਰੀਮ ਕੋਰਟ ਦਾ YouTube page hack ਕੀਤਾ ਗਿਆ, ਕਿਵੇਂ ਦੇਖ ਰਹੇ ਹੋ ਸਰ?
ਦੇਖੋ, ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜਾ ਸਾਈਬਰ ਅਟੈਕ ਹੋਇਆ, ਸੁਪਰੀਮ ਕੋਰਟ ਦਾ ਆਪਣਾ YouTube page ਜਿਹੜਾ ਹੈਕ ਹੋ ਗਿਆ, ਮਤਲਬ ਆਮ ਲੋਕਾਂ ਦੀ ਸੁਰੱਖਿਆ ਕਿੱਥੇ ਜਾਊਗੀ? ਸੁਪਰੀਮ ਕੋਰਟ ਦਾ ਪੇਜ ਹੈਕ ਹੋ ਰਿਹਾ ਇੱਥੇ YouTube ਦੇ ਉੱਪਰ। ਹੁਣੇ ਹੁਣੇ ਜਿਹੜੀ ਨਿਊਜ਼ ਸਾਹਮਣੇ ਆਈ ਹੈ ਕਿ YouTube page ਜਿਹਦੇ ਉੱਪਰ ਉਹ ਸਾਰੀ ਇਨਫੋਰਮੇਸ਼ਨ ਪਾਉਂਦੇ ਹੁੰਦੇ ਸੀ, ਸੁਪਰੀਮ ਕੋਰਟ ਦੇ ਜੱਜਸ ਜਿਹੜੇ ਨੇ, ਉਹਨਾਂ ਦੀ ਜਿਹੜੀਆਂ ਵੀ ਗੱਲਾਂ ਸੀ ਸਾਰੀਆਂ, ਜਿਹੜੇ ਵਕੀਲ ਸੀ ਉਹਨਾਂ ਦੀਆਂ ਜਿਹੜੀਆਂ ਉੱਥੇ ਗੱਲਾਂ ਆਉਂਦੀਆਂ ਸੀਗੀਆਂ, ਉਹ ਪੇਜ ਕੁਝ ਮਿੰਟਾਂ ਦੇ ਵਿੱਚ ਹੀ ਹੈਕ ਹੋ ਗਿਆ। ਤੇ ਸਾਰੀ ਜਿਹੜੀ ਸਿਕਿਉਰਿਟੀ ਹੈ ਕਿੱਥੇ ਬਰੀਚ ਹੋ ਰਹੀ ਹੈ, ਬਹੁਤ ਸਾਨੂੰ ਦੇਖਣ ਦੀ ਲੋੜ ਹੈ, ਕਿਉਂਕਿ ਸਾਡੇ ਜਿਹੜੇ ਸਰਕਾਰੀ ਪੇਜ ਨੇ ਇਹੀ ਹੈਕ ਹੋ ਰਹੇ ਨੇ, ਆਮ ਲੋਕਾਂ ਦੇ ਪੇਜ ਕਿੱਥੇ ਜਾਣਗੇ?
ਹੂੰ ਪਰ ਹੁਣ ਤੱਕ ਛੋਟੇ ਛੋਟੇ ਸਾਈਬਰ ਦੇਖਣ ਨੂੰ ਮਿਲਦੇ, ਸਾਈਬਰ ਠੱਗੀਆਂ ਦੇਖਣ ਨੂੰ ਮਿਲਦੀਆਂ ਸੀ, ਸੁਪਰੀਮ ਕੋਰਟ ਦਾ ਪੇਜ ਹੈਕ ਹੋ ਜਾਣਾ, ਕਿਵੇਂ ਕਰ ਸਕਦੇ ਨੇ ਲੋਕ ਇਸ ਨੂੰ?
ਦੇਖੋ, ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਜਿਹੜੇ ਹੈਕਰਸ ਨੇ ਉਹ ਸਿਰਫ ਇੱਕ ਇੱਕ ਕੋਈ ਲੈਂਗੁਏਜ ਦੇਖ ਕੇ ਨਹੀਂ ਕਰਦੇ, ਉਹ ਬਹੁਤ ਸਾਰੀਆਂ ਲੈਂਗੁਏਜ ਉਹਨਾਂ ਨੂੰ ਆਉਂਦੀਆਂ ਹੁੰਦੀਆਂ ਨੇ। ਬੜੀ ਪਿੱਛੇ ਦੇ ਜਿਹੜੀ ਹੈ ਉਹ ਬੜੇ ਲੋਕ ਬੈਠੇ ਹੁੰਦੇ, ਜੁੜੇ ਹੁੰਦੇ ਆ ਇਹਦੇ ਨਾਲ ਪੇਜ ਹੈਕ ਕਰਨ ਵਾਸਤੇ। ਤੇ ਉਸ ਤੋਂ ਬਾਅਦ ਦੂਜੀ ਗੱਲ, ਸਾਡੀ ਕਿਤੇ ਨਾ ਕਿਤੇ ਅਣਗਹਿਲੀ ਰਹਿ ਜਾਂਦੀ ਹੈ, ਕਿਉਂਕਿ ਪੇਜ ਐਦਾਂ ਹੀ ਹੈਕ ਨਹੀਂ ਹੋ ਜਾਂਦੇ। ਜਾਂ ਤਾਂ ਜਿਹੜਾ ਉਹਦਾ ਪਾਸਵਰਡ ਹੈ ਉਹ ਲੀਕ ਹੋਇਆ ਹੋਏਗਾ ਕਿਤੋਂ, ਕੋਈ ਜਿਹੜੇ ਉੱਥੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਬੰਦੇ ਬੈਠੇ ਜਿਹੜੇ ਪੇਜ ਨੇ ਹੈਂਡਲ ਕਰਦੇ ਨੇ, ਉਹਨਾਂ ਦੇ ਵਿੱਚੋਂ ਜਾਂ ਤਾਂ ਕਿਸੇ ਨੇ ਕੋਈ ਜਿਹੜਾ ਹੈ ਪਾਸਵਰਡ ਇਦਾਂ ਦਾ ਜਿਹੜਾ ਅਗਲੇ ਲੀਕ ਕੀਤਾ, ਜਾਂ ਫਿਰ ਕੋਈ ਇਦਾਂ ਦੀ ਈਮੇਲ ਆਈ, ਕਿਉਂਕਿ ਬਹੁਤ ਸਾਰੀਆਂ ਇਦਾਂ ਦੀ ਈਮੇਲਸ ਆਉਂਦੀਆਂ ਨੇ, ਜਾਂ ਦਿਨ ਸਾਨੂੰ ਵੀ ਰੋਜ਼ ਆਉਂਦੀਆਂ ਨੇ ਈਮੇਲਸ ਇਦਾਂ ਦੀਆਂ ਕਿ ਜੀ ਤੁਸੀਂ ਤੁਹਾਨੂੰ ਆਹ ਤੇ ਤੁਹਾਨੂੰ ਆਫਰ ਦੇ ਦਾਂਗੇ, ਜਾਂ ਫਿਰ ਤੁਹਾਡਾ ਆਪਣਾ YouTube page ਹੈ, Facebook page ਹੈ, ਉਹਦੇ ਤੇ ਜੀ ਆਹ ਕਾਪੀਰਾਈਟ ਕੰਟੈਂਟ ਆ ਗਿਆ, ਉਹਦੇ ਤੇ ਜੀ ਆਹ ਕਲੇਮ ਆ ਗਿਆ, ਤੁਹਾਡਾ ਪੇਜ ਬੰਦ ਹੋਣ ਲੱਗਿਆ, ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਤਾਂ ਇਹ ਤੇ ਕਲਿੱਕ ਕਰੋ। ਉਹ ਇੱਕ ਕਲਿੱਕ ਦੇ ਨਾਲ ਹੀ ਤੁਹਾਡਾ ਪੇਜ ਜਿਹੜਾ ਹੈ ਸਾਰਾ ਦਾ ਸਾਰਾ ਜਿਹੜਾ ਕਿ ਦੂਜੇ ਬੰਦੇ ਦੇ ਸਾਹਮਣੇ ਚੱਲ ਜਾਂਦਾ।
ਸਰ, ਅੱਜ ਕੱਲ੍ਹ ਸਾਰਾ ਕੁਝ ਆਨਲਾਈਨ ਹੋ ਰਿਹਾ, ਜਿਵੇਂ ਹੁਣ ਸੁਪਰੀਮ ਕੋਰਟ ਦਾ ਪੇਜ ਹੈਕ ਹੋ ਜਾਣਾ YouTube ਤੇ, ਉਧਰ ਪਾਸੇ ਜੇ ਲੋਕ ਜਿਹੜੇ ਨੇ ਉਹਨਾਂ ਦੇ ਉਹਨਾਂ ਉਹਨਾਂ ਦੀ ਸੇਫਟੀ ਫਿਰ ਕਿਵੇਂ ਰਹੂਗੀ?
ਦੇਖੋ, ਬੜੀ ਇਹ ਚਿੰਤਾਜਨਕ ਗੱਲ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਚੀਜ਼ ਅਸੀਂ ਆਨਲਾਈਨ ਰੱਖਦੇ ਹਾਂ। ਅਸੀਂ ਆਪਣੇ social media ਅਕਾਊਂਟ ਦੀ ਗੱਲ ਕਰ ਲਈਏ, ਅਸੀਂ ਆਪਣੇ ਕਮਰਸ਼ੀਅਲ ਦੀ ਗੱਲ ਕਰ ਲਈਏ, ਅਸੀਂ ਆਨਲਾਈਨ ਪੇਮੈਂਟਸ ਦੀ ਗੱਲ ਕਰ ਲਈਏ, ਸਾਰਾ ਕੁਝ ਆਪਾਂ ਅੱਜ ਸਾਡਾ ਆਨਲਾਈਨ ਪਿਆ। ਤੇ ਜੇ ਆਨਲਾਈਨ ਦੇ ਵਿੱਚ ਸੁਰੱਖਿਆ ਨਹੀਂ ਹੋਏਗੀ, ਸਿਕਿਉਰਿਟੀ ਨਹੀਂ ਹੋਏਗੀ, ਇੱਕ ਪਾਸੇ ਗੱਲ ਹੁੰਦੀ ਹੈ ਕਿ ਅਸੀਂ ਡਿਜੀਟਲ ਇੰਡੀਆ ਬਣਾ ਲਿਆ, ਇੰਡੀਆ ਡਿਜੀਟਲ ਹੋ ਗਿਆ, ਯੂਪੀਆਈ ਪੇਮੈਂਟਸ ਆ ਗਈਆਂ, ਗੂਗਲ ਪੇ ਯੂਜ਼ ਕਰਨ ਲੱਗ ਗਏ ਅਸੀਂ, ਸਾਰਾ ਕੁਝ ਸਾਡਾ ਸਾਡਾ ਆਨਲਾਈਨ ਹੋ ਗਿਆ। ਅਸੀਂ ਆਪਣੀ ਨਿੱਜੀ ਜਾਣਕਾਰੀ ਤੱਕ ਸਾਰੀ ਆਨਲਾਈਨ ਰੱਖਦੇ ਹਾਂ। ਆਧਾਰ ਕਾਰਡ ਦੀ ਗੱਲ ਕਰ ਲਈਏ ਤਾਂ ਆਧਾਰ ਕਾਰਡ ਦੇ ਵਿੱਚ ਤੁਹਾਡੀ ਸਾਰੀ ਇਨਫੋਰਮੇਸ਼ਨ ਹੈ। ਇੱਕ ਤੁਹਾਡਾ ਪੂਰਾ ਦਾ ਪੂਰਾ ਡਿਜੀਟਲ ਕਲੋਨ ਬਣਾਇਆ ਜਾ ਸਕਦਾ, ਕਿਉਂਕਿ ਉਹਦੇ ਵਿੱਚ ਤੁਹਾਡੇ ਫਿੰਗਰਪ੍ਰਿੰਟਸ ਹੁੰਦੇ ਨੇ, ਉਹਦੇ ਵਿੱਚ ਤੁਹਾਡਾ ਰੈਟੀਨਾ ਸਕੈਨ ਹੁੰਦਾ, ਉਹਦੇ ਵਿੱਚ ਤੁਹਾਡੀ ਡੇਟ ਆਫ ਬਰਥ ਤੋਂ ਲੈ ਕੇ ਹਰ ਇੱਕ ਇਨਫੋਰਮੇਸ਼ਨ ਹੁੰਦੀ ਹੈ। ਤੁਹਾਡੇ ਬੈਂਕ ਖਾਤੇ ਨਾਲ ਲਿੰਕ ਹੈ ਆਧਾਰ ਕਾਰਡ, ਤੁਹਾਡੇ ਰਾਸ਼ਨ ਕਾਰਡ ਨਾਲ ਲਿੰਕ ਹੈ ਆਧਾਰ ਕਾਰਡ, ਤੁਹਾਡੇ ਡਰਾਈਵਿੰਗ ਲਾਇਸੈਂਸ ਨਾਲ ਲਿੰਕਡ ਹੈ, ਹਰ ਇੱਕ ਚੀਜ਼ ਨਾਲ ਲਿੰਕਡ ਹੈ ਆਧਾਰ ਕਾਰਡ। ਤੇ ਜੇ ਉਹਦੀ ਕਿਤੇ ਨਾ ਕਿਤੇ ਇਦਾਂ ਲੀਕ ਹੋ ਗਿਆ ਡਾਟਾ, ਉਹਦੀ ਸਿਕਿਉਰਿਟੀ ਨਾ ਰਹੀ, ਤੇ ਤੁਹਾਡਾ ਪੂਰਾ ਦਾ ਪੂਰਾ ਕਹਿ ਲਓ ਕਿ ਇੱਕ ਪੂਰਾ ਸਾਰਾ ਕੁਝ ਖਤਮ ਹੋ ਸਕਦਾ, ਤੁਹਾਡੀ ਇੱਕ ਹੋਂਦ ਜਿਹੜੀ ਹੈ ਉਹਦੇ ਉੱਪਰ ਗੱਲ ਆ ਸਕਦੀ ਹੈ।
ਪਰ YouTube ਤੇ ਹੁਣ ਉਹ ਪੇਜ ਜੇ ਆਪਾਂ ਸਰਚ ਕਰ ਰਹੇ ਹਾਂ, ਸਰਚ ਵੀ ਨਹੀਂ ਆ ਰਿਹਾ ਹੈਗਾ। ਹੁਣ ਜਿਹੜਾ ਪੇਜ ਉੱਤੇ ਜੋ ਵੀਡੀਓਜ਼ ਅਪਲੋਡ ਕੀਤੀ ਆ, ਉਹ ਕਿਸ ਤਰ੍ਹਾਂ ਦੀ ਨੇ, ਕਿੱਥੋਂ ਦੀਆਂ ਨੇ ਉਹ?
ਦੇਖੋ, ਇਹ ਵੀਡੀਓਜ਼ ਜਿਹੜੀਆਂ ਨੇ ਇਹ ਇੱਕ ਰਿਪਲ ਨਾਮ ਦੀ ਕੰਪਨੀ ਹੈ, ਜਿਹੜੀ ਯੂ ਐਸ ਬੇਸਡ ਕੰਪਨੀ ਹੈ। ਕ੍ਰਿਪਟੋ ਕਰੰਸੀ ਦੇ ਰਿਲੇਟਡ ਜਿਹੜਾ ਹੈ ਉਹ ਵੀਡੀਓਜ਼ ਉਹ ਤੇ ਅਪਲੋਡ ਕਰ ਦਿੱਤੀਆਂ ਗਈਆਂ ਨੇ। ਇਹ ਸਿਰਫ ਇਸ ਪੇਜ ਦੀ ਗੱਲ ਨਹੀਂ, ਇਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਆਮ ਲੋਕਾਂ ਦੇ ਪੇਜ ਹੈਕ ਹੋਏ ਨੇ ਜਾਂ ਫਿਰ ਕੰਪਨੀਆਂ ਦੇ ਪੇਜ ਹੈਕ ਹੁੰਦੇ ਨੇ, ਉਹਦੇ ਉੱਪਰ ਕ੍ਰਿਪਟੋ ਕਰੰਸੀ ਦੇ ਵੀਡੀਓਜ਼ ਪਾ ਦਿੱਤੀਆਂ ਜਾਂਦੀਆਂ ਨੇ। ਕ੍ਰਿਪਟੋ ਕਰੰਸੀ ਬੇਸਿਕਲੀ ਗੱਲ ਕਰੀਏ ਤਾਂ ਬੜੇ ਲੋਕਾਂ ਨੂੰ ਪਤਾ ਹੋਏਗਾ, ਆਨਲਾਈਨ ਕਰੰਸੀ ਹੈ ਇੱਕ, ਜਿਹੜੀ ਕਿ ਕਿਸੇ ਗਵਰਨਮੈਂਟ ਦੇ ਅੰਡਰ ਨਹੀਂ ਆਉਂਦੀ। ਆਪਾਂ ਰੁਪਏ ਦੀ ਗੱਲ ਕਰਦੇ ਹਾਂ, ਆਪਾਂ ਡਾਲਰ ਦੀ ਗੱਲ ਕਰਦੇ ਹਾਂ, ਤਾਂ ਉਹਦੇ ਉੱਪਰ ਕਿਸੇ ਕੰਟਰੀ ਦਾ ਕਿਸੇ ਦਾ ਇੱਕ ਹੋਲਡ ਹੈ। ਪਰ ਜਿਹੜੀ ਕ੍ਰਿਪਟੋ ਕਰੰਸੀ ਹੁੰਦੀ ਹੈ, ਇਹਦੇ ਉੱਪਰ ਕਿਸੇ ਦਾ ਹੋਲਡ ਨਹੀਂ ਹੈਗਾ, ਇਹ ਆਨਲਾਈਨ ਕਰੰਸੀ ਹੁੰਦੀ ਹੈ।
ਤੇ ਉਹਦੇ ਰਿਲੇਟਡ ਵੀਡੀਓਜ਼ ਜਿਹੜੀਆਂ ਨੇ ਉਹ ਅਪਲੋਡ ਕਰ ਦਿੱਤੀਆਂ ਗਈਆਂ ਨੇ। ਬੜੇ ਲੋਕਾਂ ਦੇ ਪੇਜ ਪਹਿਲਾਂ ਹੈਕ ਹੋਏ ਨੇ, ਉਹ ਤੇ ਵੀ ਇਦਾਂ ਹੀ ਹੁੰਦਾ, ਕਿਸੇ ਨੂੰ ਵੀ ਫੋਲੋ ਕਰ ਦਿੱਤਾ ਜਾਂਦਾ ਹੈ, ਪੁਰਾਣੀਆਂ ਵੀਡੀਓਜ਼ ਡਿਲੀਟ ਕਰ ਦਿੱਤੀਆਂ ਜਾਂਦੀਆਂ ਨੇ, ਨਾਮ ਚੇਂਜ ਕਰ ਦਿੱਤਾ ਜਾਂਦਾ। ਜੋ ਇੱਥੇ ਹੋਇਆ ਕਿ ਜਿਹੜਾ ਸੁਪਰੀਮ ਕੋਰਟ ਦਾ ਪੇਜ ਹੈ, ਉਹਦਾ ਅਫੀਸ਼ੀਅਲ ਨੇਮ ਉਹ ਹਟਾ ਦਿੱਤਾ ਗਿਆ, ਉਹਦੀ ਥਾਂ ਤੇ ਰਿਪਲ ਨਾਮ ਆ ਗਿਆ, ਤੇ ਥੱਲੇ ਵੀਡੀਓਜ਼ ਜਿਹੜੀਆਂ ਨੇ ਉਹ ਵੀਡੀਓਜ਼ ਵੀ ਹਟਾ ਦਿੱਤੀਆਂ, ਪਤਾ ਨਹੀਂ ਪ੍ਰਾਈਵੇਟ ਕੀਤੀਆਂ ਨੇ ਜਾਂ ਫਿਰ ਵੀਡੀਓਜ਼ ਡਿਲੀਟ ਹੀ ਕਰ ਦਿੱਤੀਆਂ, ਰਿਪਲ ਨਾਮ ਉੱਤੇ ਦੇ ਦਿੱਤਾ। ਤੇ ਬੜੀ ਚਿੰਤਾਜਨਕ ਗੱਲ ਹੈ ਕਿਉਂਕਿ ਬੜੇ ਲੋਕਾਂ ਦੇ ਬਿਜ਼ਨਸ ਜਿਹੜੇ ਨੇ ਉਹ ਅੱਜਕੱਲ social media ਤੋਂ ਚੱਲਦੇ ਨੇ। ਆਨਲਾਈਨ ਲੋਕਾਂ ਨੇ ਜਿਹੜੇ ਕ੍ਰੀਏਟਰਸ ਨੇ, ਉਹਨਾਂ ਨੇ ਆਪਣੇ ਪੇਜ ਇੰਨੇ ਇੰਨੇ ਮਿਲੀਅਨ ਦੇ ਪੇਜ ਬਣਾਏ ਹੁੰਦੇ ਨੇ ਕਿ ਉਹ ਤੋਂ ਉਹਨਾਂ ਦੀ ਪੂਰੀ ਕੰਪਨੀ ਖੜੀ ਹੁੰਦੀ ਹੈ, ਤੇ ਉਸ ਕੰਪਨੀ ਦੇ ਉੱਪਰ ਇੱਕ ਮਿੰਟ ਦੇ ਵਿੱਚ ਹੀ ਜਿਹੜਾ ਕਿਸੇ ਦਾ ਅਟੈਕ ਹੋ ਜਾਵੇ, ਸਾਰੇ ਵੀਡੀਓਜ਼ ਡਿਲੀਟ ਹੋ ਜਾਣ, ਸਾਰੇ ਵਿਊਜ਼ ਜ਼ੀਰੋ ਹੋ ਜਾਣ, ਤਾਂ ਉਹ ਕੰਪਨੀ ਪੂਰੀ ਦੀ ਪੂਰੀ ਤਹਿਸ ਨਹਿਸ ਹੋ ਸਕਦੀ ਹੈ। ਬਹੁਤ ਚਿੰਤਾਜਨਕ ਵਿਸ਼ਾ ਹੈ ਤੇ ਧਿਆਨ ਦੇਣ ਦੀ ਲੋੜ ਹੈ।
ਪਰ ਲੱਗਦਾ ਨਹੀਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਦਾਂ ਹੀ ਰਿਹਾ ਤਾਂ ਸਾਈਬਰ ਵਾਰ ਹੋ ਸਕਦੀ ਹੈ?
ਬਿਲਕੁਲ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੁਣ ਲੋਕ ਨੇ, ਜਿਹੜੇ ਵੱਡੇ ਜਿਹੜੇ ਪੜ੍ਹੇ ਲਿਖੇ ਨੇ, ਉਹ ਇਹੀ ਗੱਲ ਕਰਦੇ ਨੇ ਕਿ ਆਉਣ ਵਾਲੇ ਟਾਈਮ 'ਚ ਵਾਰ ਹੀ ਜਿਹੜੀ ਹੋਣੀ ਆ, ਉਹ ਕਿਸੇ ਨੇ ਤਲਵਾਰਾਂ ਨਾਲ ਜਾਂ ਬੰਦੂਕਾਂ ਦੇ ਨਾਲ ਵਾਰ ਨਹੀਂ ਕਰਨੀ ਕਿਸੇ ਨੇ, ਹੁਣ ਤਾਂ ਸਿੱਧਾ ਸਾਈਬਰ ਅਟੈਕ ਹੋਣਾ। ਕਿਉਂਕਿ ਤੁਹਾਡੀ ਜਿਵੇਂ ਮੈਂ ਹੁਣ ਗੱਲ ਦੱਸੀ ਕਿ ਆਧਾਰ ਕਾਰਡ ਦੇ ਨਾਲ ਸਾਰਾ ਕੁਝ ਲਿੰਕਡ ਹੈ, ਬੰਦਾ ਆਨਲਾਈਨ ਅਟੈਕ ਕਰੇ, ਤੁਹਾਡਾ ਆਧਾਰ ਕਾਰਡ ਜਿਹੜਾ ਹੈ ਸਾਰਾ ਕੁਝ ਖਤਮ, ਤੁਹਾਡੀ ਹੋਂਦ ਹੀ ਖਤਮ ਹੋ ਗਈ, ਸਾਰਾ ਕੁਝ ਹੀ ਖਤਮ, ਡਿਜੀਟਲੀ ਤੁਹਾਡਾ ਸਾਰਾ ਕੁਝ ਫੁੱਟਪ੍ਰਿੰਟ ਹੀ ਖਤਮ ਕਰਤਾ ਕਿਸੇ ਨੇ। ਬਹੁਤ ਸਾਰੀਆਂ ਇਦਾਂ ਦੀਆਂ ਹਾਲੀਵੁੱਡ ਮੂਵੀਜ਼ ਆਈਆਂ ਨੇ ਜਿਹਦੇ ਵਿੱਚ ਇਹ ਚੀਜ਼ ਦਿਖਾਈ ਗਈ ਹੈ, ਤੇ ਕਿਤੇ ਨਾ ਕਿਤੇ ਉਹ ਚੀਜ਼ ਸੱਚ ਹੁੰਦੀ ਲੱਗਦੀ ਹੈ, ਕਿਉਂਕਿ ਇੱਕ ਇੰਟਰਨੈਟ, ਅੱਜ ਇੰਟਰਨੈਟ ਦੇ ਥਰੂ ਬਹੁਤ ਚੀਜ਼ਾਂ ਕੰਟਰੋਲ ਹੁੰਦੀਆਂ ਨੇ। ਫੋਰਨ ਦੇ ਕਈ ਕੰਟਰੀਜ਼ ਦੇ ਵਿੱਚ ਤਾਂ ਟ੍ਰੈਫਿਕ ਲਾਈਟਸ ਜਿਹੜੀਆਂ ਇੰਟਰਨੈਟ ਨਾਲ ਕੰਟਰੋਲ ਹੁੰਦੀਆਂ ਨੇ। ਤੁਹਾਡੇ ਘਰ ਦੇ ਅੰਦਰ ਜਿਹੜੀਆਂ ਅਸੀਂ ਸਿਲੰਡਰ ਲੈਂਦੇ ਹਾਂ, ਗੈਸ ਸਿਲੰਡਰ, ਪਰ ਬਹੁਤ ਸਾਰੀ ਇਦਾਂ ਦੀਆਂ ਕੰਟਰੀਜ਼ ਨੇ ਜਿੱਥੇ ਗੈਸ ਸਿਲੰਡਰ ਦੀਆਂ ਪਾਈਪਸ ਜਾਂਦੀਆਂ ਨੇ, ਪਾਈਪ ਦੇ ਥਰੂ ਸਿਲੰਡਰ ਪਹੁੰਚ ਗੈਸ ਜਾਂਦੀ ਹੈ, ਉਹ ਸਾਰਾ ਕੁਝ ਇੰਟਰਨੈਟ ਦੇ ਨਾਲ ਕੰਟਰੋਲ ਹੁੰਦਾ। ਅੱਜ ਅਸੀਂ social media ਦੇਖਦੇ ਹਾਂ, ਵੈਬਸਾਈਟ ਦੇਖਦੇ ਹਾਂ, ਜੇ ਅੱਜ ਕੋਈ ਬੰਦਾ ਇਹ ਨਿਊਜ਼ ਚਲਾ ਦੇਵੇ, ਫੇਕ ਨਿਊਜ਼ ਚਲਾ ਦੇਵੇ, ਭਾਵੇਂ ਕਿ ਇੱਕ ਨਿਊਜ਼ ਚਲਾ ਦੇਵੇ ਕਿ ਜੀ ਲੁਧਿਆਣੇ ਦੇ ਵਿੱਚ ਫਲਾਣੀ ਥਾਂ ਤੇ ਅਟੈਕ ਹੋ ਗਿਆ, ਬੰਬ ਅਟੈਕ ਹੋ ਗਿਆ, ਹਫੜਾ ਦਫੜੀ ਮੱਚ ਜੂ, ਲੋਕ ਪਾਗਲ ਹੋ ਜਾਣਗੇ ਕਿ ਅਟੈਕ ਹੋ ਗਿਆ ਲੁਧਿਆਣੇ ਦੇ ਵਿੱਚ, ਐਕਚੁਅਲ 'ਚ ਨਾ ਵੀ ਹੋਇਆ ਹੋਵੇ। ਤੇ ਸਾਈਬਰ ਵਾਰ ਕਰਨ ਦੇ ਬਹੁਤ ਸਾਰੇ ਤਰੀਕੇ ਨੇ ਲੋਕ ਜਿਹੜਾ ਯੂਜ਼ ਕਰ ਸਕਦੇ ਨੇ, ਕਿਉਂਕਿ ਇਹਦੇ ਤੇ ਕੰਟਰੋਲ ਬਹੁਤ ਵੱਡੀ ਚੀਜ਼ ਹੈ। ਜੇ ਅਸੀਂ ਲਾਅ ਦੀ ਗੱਲ ਕਰਦੇ ਹਾਂ, ਜਿਵੇਂ ਇੱਥੇ ਪੁਲਿਸ ਹੈ, ਇੱਥੇ ਆਰਮੀ ਹੈ, ਉਹ ਇੱਕ ਲਾਅ ਰੱਖਦੀ ਹੈ, ਉਹ ਉਹਨਾਂ ਦਾ ਡਰ ਹੈ ਲੋਕਾਂ ਨੂੰ ਕਿਤੇ ਨਾ ਕਿਤੇ, ਜੇ ਪੁਲਿਸ ਖੜੀ ਹੋਵੇ ਤਾਂ ਬੰਦਾ ਕੋਈ ਗਲਤ ਕੰਮ ਕਰਨ ਤੋਂ ਡਰਦਾ। ਇਦਾਂ ਹੀ ਆਨਲਾਈਨ ਜਿਹੜੇ ਲੋਕ ਨੇ, ਜਿਹੜੇ ਇਦਾਂ ਦੇ ਟੈਰਰਿਸਟ ਨੇ ਜਾਂ ਇਦਾਂ ਦੇ ਜਿਹੜੇ ਲੋਕ ਨੇ, ਸ਼ਰਾਰਤੀ ਅਨਸਰ ਨੇ ਜਿਹੜੇ ਅਟੈਕ ਕਰਦੇ ਨੇ ਆਨਲਾਈਨ, ਇਹਨਾਂ ਨੂੰ ਕਿਸੇ ਦਾ ਡਰ ਭੈ ਨਹੀਂ, ਕੋਈ ਸਿਕਿਉਰਿਟੀ ਸਾਡੀ ਇੰਨੀ ਸਟਰੋਂਗ ਨਹੀਂ ਹੈਗੀ। ਅਸੀਂ ਡਿਜੀਟਲੀ ਜੇ ਅਸੀਂ ਬਣਾ ਲਿਆ ਸਾਰਾ ਕੁਝ ਤਾਂ ਸਾਡੇ ਕੋਲੇ ਉਹ ਪਾਵਰ ਵੀ ਹੋਣੀ ਸਭ ਤੋਂ ਪਹਿਲਾਂ ਜ਼ਰੂਰੀ ਹੈ ਜਿਹਦੇ ਨਾਲ ਅਸੀਂ ਇਹ ਕੰਟਰੋਲ ਰੱਖ ਸਕੀਏ, ਅਸੀਂ ਸਿਕਿਉਰਿਟੀ ਜਿਹੜੀ ਹੈ ਲੋਕਾਂ ਨੂੰ ਮੁਹੱਈਆ ਕਰਾ ਸਕੀਏ।
ਪਰ ਐਡਾ ਵੱਡਾ ਪੇਜ ਹੈਕ ਹੋ ਗਿਆ ਤੇ ਲੱਗਦਾ ਨਹੀਂ ਕਿ ਵੀ ਕੋਈ ਵੀ ਪੇਜ ਜਿਹੜਾ ਉਹ ਹੈਕ ਹੋ ਸਕਦਾ, ਕੋਈ ਵੀ ਵੱਡੇ ਵੱਡੇ, ਹੁਣ ਅੱਜ ਕੱਲ੍ਹ ਸਾਰਾ ਆਨਲਾਈਨ ਚੱਲ ਰਿਹਾ, ਤਾਂ ਲੋਕਾਂ ਨੂੰ ਹੁਣ ਕਿਤੇ ਨਾ ਕਿਤੇ ਡਰ ਜ਼ਰੂਰ ਰਹੇਗਾ ਕਿਉਂਕਿ ਸੁਪਰੀਮ ਕੋਰਟ ਦਾ ਜਿਹੜਾ ਪੇਜ ਹੈਕ ਹੋਇਆ ਉਸ ਨੂੰ ਲੈ ਕੇ।
ਬਿਲਕੁਲ, ਆਪਾਂ ਹੁਣੇ ਗੱਲ ਕਰਕੇ ਹਟੇ ਆ ਨਾ ਕਿ ਸਿਕਿਉਰਿਟੀ ਸਭ ਤੋਂ ਪਹਿਲਾਂ ਲੋੜ ਹੈ। ਜੇ ਐਡਾ ਵੱਡਾ ਪੇਜ ਹੈਕ ਹੋ ਗਿਆ, ਬੜੀਆਂ ਬੜੀਆਂ ਕੰਪਨੀਆਂ ਦੇ ਜਿਹੜੇ ਆਨਲਾਈਨ ਅਕਾਊਂਟਸ ਨੇ, ਪਾਸਵਰਡ ਲੀਕ ਹੋ ਜਾਂਦੇ ਨੇ ਲੋਕਾਂ ਦੇ, ਵੈਬਸਾਈਟਸ ਲੀਕ ਹੋ ਜਾਂਦੀਆਂ ਨੇ, ਇਹ ਡਾਟਾ ਸਾਰਾ ਜਿਹੜਾ ਹੈ ਇਹਨੂੰ ਸਿਕਿਉਰ ਕਰਨਾ ਬਹੁਤ ਹੀ ਜ਼ਰੂਰੀ ਹੈ। ਇਹ ਸਾਰਾ ਕੁਝ ਲੀਕ ਹੋ ਰਿਹਾ ਤੁਹਾਡੀ ਆਪਣੀ, ਕਿਉਂਕਿ ਅੱਜ ਕੱਲ੍ਹ ਫੋਨ ਹਰ ਇੱਕ ਦੇ ਕੋਲੇ ਹੈ, ਫੋਨ ਦੇ ਵਿੱਚ ਅਸੀਂ ਪਤਾ ਨਹੀਂ ਕਿੰਨੀਆਂ ਵੀਡੀਓਜ਼, ਕਿੰਨੇ ਮੈਸੇਜਸ, ਸਾਡੇ ਪਰਸਨਲ ਕੰਟੈਕਟਸ ਹੁੰਦੇ ਨੇ, ਸਾਡੀਆਂ ਫੈਮਿਲੀ ਦੀਆਂ ਇਮੇਜਸ ਹੁੰਦੀਆਂ ਨੇ, ਸਾਡੇ ਬੱਚਿਆਂ ਦੀਆਂ ਫੋਟੋਆਂ ਹੁੰਦੀਆਂ ਨੇ, ਤੇ ਜੇ ਕਿਸੇ ਨੇ ਹੈਕ ਕਰਨਾ ਹੋਵੇ ਇੱਕ ਮਿੰਟ ਦੇ ਵਿੱਚ ਉਸ ਬੰਦੇ ਨੇ ਸਿਰਫ ਤੁਹਾਨੂੰ ਮੈਸੇਜ ਭੇਜਣਾ ਇੱਕ, ਤੁਸੀਂ ਮੈਸੇਜ ਤੇ ਕਲਿੱਕ ਕੀਤਾ, ਤੁਹਾਡਾ ਸਾਰਾ ਡਾਟਾ ਚੱਲ ਜਾਂਦਾ। ਬਹੁਤ ਸਾਰੇ ਲੋਕ ਇਦਾਂ ਦੇ ਅਸੀਂ ਦੇਖਦੇ ਹਾਂ, ਨਿਊਜ਼ ਆਉਂਦੀਆਂ ਨੇ ਕਿ ਬੰਦਾ ਕਹਿੰਦਾ ਜੀ ਮੈਨੂੰ ਤਾਂ ਕਸਟਮਰ ਕੇਅਰ ਦੀ ਕਾਲ ਆਈ ਸੀ, ਉਹਨੇ ਮੈਨੂੰ ਕਿਹਾ ਕਿ ਜੀ ਤੁਹਾਨੂੰ ਤੁਹਾਡਾ ਕ੍ਰੈਡਿਟ ਕਾਰਡ ਖਤਮ ਹੋਣ ਵਾਲਾ, ਉਹਨੂੰ ਵਧਾਉਣਾ ਹੈ ਅੱਗੇ, ਤਾਂ ਸਾਨੂੰ ਤੁਹਾਨੂੰ O T P ਭੇਜਿਆ ਦਿਓ। ਉਹ ਬੰਦਾ ਸਿਰਫ O T P ਦਿੰਦਾ, ਉਹਦੇ ਫੋਨ ਦੇ ਵਿੱਚੋਂ ਬੈਂਕ ਦੇ ਸਾਰੇ ਪਾਸਵਰਡ, ਉਹਦੀਆਂ ਫੋਟੋਜ਼, ਉਹਦੀ ਸਾਰੀ ਡਿਟੇਲ, ਸਾਰਾ ਕੁਝ ਚੱਲ ਜਾਂਦਾ। ਤਾਂ ਬਹੁਤ ਚਿੰਤਾਜਨਕ ਵਿਸ਼ਾ, ਇਹ ਚੀਜ਼ ਤੇ ਸੋਚਣ ਦੀ ਲੋੜ ਹੈ ਕਿ ਇਦਾਂ ਦੇ ਠੱਗ ਬੈਠੇ ਨੇ, ਸ਼ਰਾਰਤੀ ਲੋਕ ਜਿਹੜਾ ਹੈ ਉਹ ਹਟ ਨਹੀਂ ਸਕਦੇ। ਸਾਨੂੰ ਸਿਕਿਉਰ ਹੋਣਾ ਪੈਣਾ, ਸਾਨੂੰ ਸਟਰੋਂਗ ਹੋਣਾ ਪੈਣਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ।
ਜੇ ਉਸ ਕ੍ਰਿਪਟੋ ਕਰੰਸੀ ਦੀ ਜਗ੍ਹਾ ਕੋਈ ਹੋਰ ਵੀਡੀਓਜ਼ ਅਪਲੋਡ ਕੀਤੀ, ਜਿੱਦਾਂ ਤੁਸੀਂ ਕਿਹਾ ਕਿ ਵਾਰ ਹੋ ਸਕਦੀ ਹੈ, ਵਾਰ ਹੋ ਜਾਏਗੀ ਜੇ ਕੋਈ ਇਸ ਤਰ੍ਹਾਂ ਦੀ ਵੀਡੀਓ ਅਪਲੋਡ ਕਰ ਦਿੰਦਾ ਉਹਦੇ ਵਿੱਚ ਕਿ ਬਈ ਆਪਸ 'ਚ ਦੇਸ਼ ਵੀ ਲੜ ਜਾਂਦੇ, ਕਿਉਂਕਿ ਅੱਜ ਕੱਲ੍ਹ news social media ਦਾ ਜ਼ਮਾਨਾ ਹੈ, ਤਾਂ ਲੱਗਦਾ ਨਹੀਂ ਕਿ ਵੀ ਉਹ ਵੀ ਹੋ ਸਕਦਾ ਸੀ ਜੇ ਕੋਈ ਹੋਰ ਵੀਡੀਓਜ਼ ਅਪਲੋਡ ਹੁੰਦੀ?
ਮੈਂ ਦੱਸ ਤਾਂ ਰਿਹਾ ਇਹੀ ਗੱਲ ਕਿ ਬਿਲਕੁਲ ਜੇ ਇਦਾਂ ਦੀਆਂ ਵੀਡੀਓ ਸਾਹਮਣੇ ਆ ਜਾਣ, ਇਦਾਂ ਦੀ ਗੱਲ, ਕਿਉਂਕਿ ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਆ ਇਹ ਮੂਵੀਜ਼ ਦੀ ਗੱਲ ਹੈ, ਹਾਲੀਵੁੱਡ ਦੀ ਮੂਵੀ 'ਚ ਇਹ ਦਿਖਾਇਆ ਗਿਆ ਕਿ ਇਦਾਂ ਵਾਰ ਜਿਹੜੀ ਆ ਉਹ ਹੋਈ ਹੈ, ਮੂਵੀ ਦੀ ਗੱਲ ਹੈ ਇਹ, ਬਟ ਐਕਚੁਅਲ ਦੇ ਵਿੱਚ ਵੀ ਪੋਸੀਬਲ ਹੈ ਨਾ, ਕਿਉਂਕਿ ਟੈਰਰਿਸਟ ਜਿਹੜਾ ਹੈ ਉਹ ਕੰਟਰੋਲ ਕਰ ਲੈਣ ਇੱਕ ਵਾਰੀ, ਕੁਝ ਵੀ ਕਰ ਸਕਦੇ ਨੇਗੇ। ਸੀਸੀਟੀਵੀ ਕੈਮਰੇ ਨੇ, ਹੁਣ ਕਿਸੇ ਕੋਈ ਬੈਂਕ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਬੰਦਾ ਉਹਨੂੰ ਹੈਕ ਕਰ ਲਵੇ, ਹੈਕ ਕਰਕੇ ਉਹ ਸੀਸੀਟੀਵੀ ਫੁਟੇਜ ਦੀ ਥਾਂ ਤੇ ਕੋਈ ਡਕੈਤੀ ਦੀ ਫੁਟੇਜ ਚਲਾ ਦੇਵੇ, ਪੁਲਿਸ ਨੂੰ ਤਾਂ ਭਾਜੜਾਂ ਪੈ ਜਾਣਗੀਆਂ ਨਾ ਕਿ ਡਕੈਤੀ ਹੋ ਗਈ ਉੱਥੇ। ਐਕਚੁਅਲ 'ਚ ਨਾ ਵੀ ਹੋਇਆ ਹੋਵੇ ਉੱਥੇ, ਸਿਰਫ ਉਸ ਬੰਦੇ ਨੇ ਸੀਸੀਟੀਵੀ ਹੈਕ ਕਰਕੇ ਵੀਡੀਓ ਚਲਾਈ। ਤਾਂ ਇਦਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰ ਸਕਦੇ ਨੇ, ਸ਼ਰਾਰਤੀ ਲੋਕ ਬਹੁਤ ਸਾਰੇ ਬੈਠੇ ਨੇ।